Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਆ ਮੈਂ ਰੋਟੀ ਪਾਣੀ ਬਣਾ ਕੇ ਫ੍ਰੀ ਹੋ ਗਈ, ਸਾਰਾ ਕੁਝ ਕਰ ਲਿਆ ਵਾ, ਬਸ ਇਹਨਾਂ ਨੂੰ ਰੋਟੀ ਖਾਣ ਨੂੰ ਦੇਣੀ ਆ। ਚਾਹ ਵੀ ਪੀ ਲਈ, ਸਭ ਕੁਝ ਕਰ ਲਿਆ। ਤੇ ਅੱਜ ਮੌਸਮ ਠੰਡਾ ਹੈ, ਮਸਤ ਮੌਸਮ ਹੈ ਅੱਜ। ਆਹ ਦੇਖ, ਮੌਸਮ ਬਹੁਤ ਵਧੀਆ ਹੈ ਅੱਜ ਦਾ, ਬਹੁਤ ਅੱਛਾ ਮੌਸਮ ਹੈ। ਮੈਨੂੰ ਤਾਂ ਮਤਲਬ ਇੰਨਾ ਵਧੀਆ ਲੱਗ ਰਿਹਾ, ਇੰਨਾ ਵਧੀਆ, ਬਹੁਤ ਜ਼ਿਆਦਾ। ਤੇ ਮੇਰੇ ਹਸਬੈਂਡ ਲੇਟੇ ਹੋਏ ਆ ਹਲੇ ਵੀ, ਤਿਆਰ ਸ਼ਿਆਰ ਹੋ ਕੇ ਲੇਟ ਗਏ ਸਾਰੇ, ਲੇਟੇ ਹੋਏ ਆ, ਪਤਾ ਨਹੀਂ ਕੀ ਕਰਦੇ ਰਹਿੰਦੇ ਲੇਟ ਕੇ ਵੀ। ਇੱਦਾਂ ਇੱਕ ਵਾਰੀ ਲੇਟ ਗਏ ਤਾਂ ਖਰਾਟੇ ਜਿਹੇ ਮਾਰਦੇ ਰਹਿੰਦੇ ਆ, ਉੱਠਣ ਦਾ ਨਾਂ ਹੀ ਨਹੀਂ ਲੈਂਦੇ ਇਹ, ਇੰਨਾ ਲੇਟਦੇ ਆ। ਤੇ ਆਪਾਂ ਦੇਖਦੇ ਹਾਂ ਡੈਡੀ ਕੀ ਕਰਦੇ ਪਏ ਆ। ਗਾਇਸ, ਡੈਡੀ ਟੀਵੀ ਦੇਖ ਰਹੇ ਸੀ, ਮੈਂ ਤੁਹਾਨੂੰ ਦਿਖਾਇਆ, ਮੈਂ ਉੱਥੇ ਬੋਲ ਨਹੀਂ ਸਕਦੀ ਤਾਂ ਕਰਕੇ। ਆਹ ਦੇਖ, ਇੱਕ ਇਹ ਆਪਣੇ ਕੱਛੇ ਹੀ ਖੁਰਾਕਦੇ ਰਹਿੰਦੇ ਆ ਸਾਰੇ ਦਿਨ, ਕਿੰਨੇ ਗੰਦੇ ਆ। ਕੱਛੇ ਖੁਰਕਣ ਤੋਂ ਇਲਾਵਾ ਕੁਛ ਨਹੀਂ ਆਉਂਦਾ ਇਹਨਾਂ ਨੂੰ। ਇਹਨਾਂ ਨੂੰ ਰੋਟੀ ਪੱਕ ਦਿੱਤੀ ਆ, ਦੇਖੋ ਰੋਟੀ ਖਾ ਰਹੇ ਨੇ ਬੈਠ ਕੇ ਇੱਥੇ। ਡੈਡੀ ਵੀ ਰੋਟੀ ਖਾ ਰਹੇ ਆ, ਡੈਡੀ ਵਾਸਤੇ ਪਾਣੀ ਲੈ ਕੇ ਜਾਂਦੀ ਆ। ਆ ਬੋਤਲ, ਆ ਗਲਾਸ। ਡੈਡੀ ਵੀ ਰੋਟੀ ਖਾ ਰਹੇ ਆ, ਦੇ ਦਿੰਦੀ ਆ ਡੈਡੀ ਨੂੰ ਵੀ। ਡੈਡੀ ਕਿੱਥੇ? ਹਾਂ, ਆ ਲੈ ਡੈਡੀ ਪਾਣੀ। ਤੇ ਰੋਟੀ ਦੇਤੀ ਆ, ਹੁਣ ਬਸ ਇਹ ਕੰਮ ਤੇ ਜਾਣ ਵਾਲੇ ਆ, ਕੰਮ ਤੇ ਜਾਣਗੇ। ਆ ਖਾ ਕੇ ਨਹੀਂ ਜਾ ਰਹੇ ਸੀ ਰੋਟੀ, ਕਹਿੰਦੇ ਮੈਂ ਨਹੀਂ ਖਾਣੀ, ਪਰੌਂਠੀਆਂ ਬਣਾ ਕੇ ਦੇ। ਤੇਲ ਹੀ ਨਹੀਂ, ਪਰੌਂਠੀਆਂ ਕਿੱਥੋਂ ਬਣਾ ਕੇ ਦੇਵਾਂ? ਮੈਂ ਕਿਹਾ ਇੱਕ ਖਾ ਜਾਣ ਤਾਂ ਦਿਨ ਖਰਾਬ ਜਾਊ ਸਾਰਾ। ਘਰੋਂ ਰੋਟੀ ਹਮੇਸ਼ਾ ਖਾ ਕੇ ਜਾਣੀ ਚਾਹੀਦੀ, ਹਮੇਸ਼ਾ।
ਆਹ ਦੇਖੋ ਕੀ ਚੀਜ਼ ਆ, ਹੈ ਮੁਰਗਾ ਇਹ, ਟਰਕੀ ਮੁਰਗਾ ਹੈ, ਟਰਕੀ। ਕਿਆ ਗੱਲਬਾਤ ਹੈ ਇਹਦੀ ਹੈ, ਬਹੁਤ ਵੱਡਾ ਇਹ, ਬਹੁਤ ਵੱਡਾ, ਦੇਖਣ ਨੂੰ ਲੱਗਦਾ ਨਹੀਂ ਪਰ ਆ ਛੋਟੀ ਛੋਟੀ ਇਹਦੇ ਅੱਗੇ ਕੁਛ ਨਹੀਂ ਹੈਗੀ। ਕਿਆ ਗੱਲਬਾਤ ਹੈ, ਦੇਖੋ ਕਿੰਨਾ ਵੱਡਾ, ਦੇਖੋ ਇਹ ਦੋਨੋਂ ਜੋੜੀਆਂ ਨੇ। ਹੈਂ, ਉਹ ਬਹੁਤ ਵੱਡਾ ਹੈ, ਬਹੁਤ ਵੱਡਾ। ਮਗਰ ਬੈਜੂ ਦੇਖੋ ਅੰਦਰ ਆਇਆ ਇਹ, ਆ ਰੇ ਕਿਆ ਮੁਰਗਾ ਹੈ, ਬਹੁਤ ਵੱਡਾ। ਓਏ ਹੋਏ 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 ਹੋਏ।
ਸ਼ਾਮ ਦੇ ਛੇ ਸੱਤ ਸਾਢੇ ਛੇ ਹੋ ਗਏ ਆ, ਸਾਢੇ ਛੇ ਹੋ ਗਏ। ਮੇਰੇ ਹਸਬੈਂਡ ਕੰਮ ਤੋਂ ਆ ਚੁੱਕੇ ਨੇ ਤੇ ਆ ਦੇਖੋ, ਮੈਂ ਚਾਹ ਬਣਾਉਣ ਲੱਗੀ ਉਹਨਾਂ ਵਾਸਤੇ ਤੇ ਡੈਡੀ ਵਾਸਤੇ। ਡੈਡੀ ਵੀ ਹੁਣੇ ਹੀ ਆ, ਮੇਰੇ ਹਸਬੈਂਡ ਵੀ ਹੁਣੇ ਹੀ ਆਏ ਆ। ਅੱਜ ਗਰਮੀ ਜੀ ਹੈਗੀ ਆ ਥੋੜੀ ਜਿਹੀ। ਆ ਦੇਖੋ, ਚਾਹ ਨੂੰ ਉਬਾਲਾ ਆ ਗਿਆ ਵਾ। ਫਟਾਫਟ ਬਸ ਚਾਹ ਬਣਾ ਕੇ। ਅੱਜ ਮੈਂ ਖਾਏ ਸੀ ਗੋਲ ਗੱਪੇ ਦਹੀਂ ਵਾਲੇ, ਵੀਹ ਰੁਪਏ ਦੇ ਲੈ ਕੇ ਆਏ ਸੀ ਮੇਰੇ ਹਸਬੈਂਡ ਨੇ। ਮੈਂ ਮੇਰੇ ਹਸਬੈਂਡ ਨੇ ਮਿਲ ਜੁਲ ਕੇ ਆਪਾਂ ਦੋ ਦੋ ਤਿੰਨ ਤਿੰਨ ਖਾ ਲਏ ਬਸ। ਤੇ ਬਾਹਰ ਮੌਸਮ ਸਹੀ ਹੈ ਵੈਸੇ ਤਾਂ, ਪਰ ਗਰਮੀ ਅੱਜ, ਹਾਂ, ਗਰਮੀ ਬਹੁਤ ਹੈ, ਬਹੁਤ। ਮਤਲਬ ਗਰਮੀ ਦੀ ਇੰਨੀ ਘਬਰਾਹਟ ਜਿਹੀ ਹੁੰਦੀ ਨਾ। ਅੱਜ ਤਾਂ ਮੇਰਾ ਮਨ ਵੀ ਥੋੜਾ ਪਤਾ ਨਹੀਂ ਕਿਉਂ ਅਜੀਬ ਜਿਹਾ ਹੀ ਹੋ ਰਿਹਾ ਵਾ, ਕੋਈ ਘਬਰਾਹਟ ਜਿਹੀ ਹੁੰਦੀ ਹੈ ਨਾ ਬਹੁਤ ਜ਼ਿਆਦਾ, ਤਾਂ ਕਰਕੇ। ਗਾਇਸ, ਮੈਂ ਆਟੇ ਦੀ ਬੋਰੀ ਖੋਲੀ ਸੀ, ਦੇਖ ਲਓ, ਆ ਦੇਖੋ, ਆਟਾ ਆਇਆ ਸਾਡੇ ਘਰ।
ਅੱਜ ਆਟਾ ਵੀ ਆਇਆ ਸਿਰਫ ਪੰਜ ਕਿਲੋ, ਕਿਉਂਕਿ ਕੰਮ ਕਾਰ ਪਾਪਾ ਦਾ ਹੋ ਨਹੀਂ ਰਿਹਾ ਉੱਧਰ ਦਾ, ਤੇ ਇਸ ਲਈ ਆਟਾ ਪੰਜ ਕਿਲੋ ਆਇਆ। ਤੇ ਨਾ ਅੱਜ ਜੋਤੀ ਤੋਂ ਇੱਕ ਕਾਂਡ ਹੋ ਗਿਆ। ਕਾਂਡ ਇਹੋ ਜਿਹਾ ਹੋਇਆ ਤੇ ਇਸ ਜਗ੍ਹਾ ਦੇ ਉੱਪਰ ਉਹ ਕਾਂਡ ਹੋਇਆ, ਇਸ ਜਗ੍ਹਾ ਦੇ ਉੱਪਰ। ਤੇ ਮੈਂ ਉਹ ਚਾਹੁੰਦਾ ਕਿ ਉਹ ਕਾਂਡ ਜੋਤੀ ਆਪਣੇ ਮੂੰਹੋਂ ਖੁਦ ਦੱਸੇ।
ਮੈਂ ਨਹੀਂ ਦੱਸ ਸਕਦੀ ਹਾਂ, ਮੈਂ ਨਹੀਂ ਗੌਰਵ, ਮੈਂ ਨਹੀਂ ਦੱਸ ਸਕਦੀ ਇਹ ਜਿਹੀ ਚੀਜ਼ਾਂ।
ਨਹੀਂ, ਕਿਉਂ ਇਹ ਚੀਜ਼ਾਂ? ਅੱਜ ਜੋਤੀ ਨਾਲ ਨਾ ਇੱਕ ਕਾਂਡ ਹੋ ਗਿਆ। ਉਹ ਕਾਂਡ ਤੁਸੀਂ ਇਹਦੇ ਮੂੰਹ ਤੋਂ ਜ਼ਿਆਦਾ ਸੁਣੋ, ਕਿਉਂਕਿ ਗੱਲ ਇਹ ਹੈ ਕਿ ਇਹਨੂੰ ਜ਼ਿਆਦਾ ਪਤਾ ਕਿ ਉਹ ਕਿਵੇਂ ਹੋਇਆ।
ਨਹੀਂ, ਮੈਨੂੰ ਕੁਛ ਨਹੀਂ ਪਤਾ।
ਨਹੀਂ ਦੱਸ ਦੇ।
ਪਾਗਲ ਹੋ ਗਏ, ਇਹ ਜਿਹੀ ਗੱਲਾਂ ਦੱਸਣੀਆਂ ਹੁੰਦੀਆਂ?
ਕਿਉਂ ਇਹੋ ਜਿਹੀ ਗੱਲਾਂ ਕਿਉਂ ਦੱਸਣੀ ਹੁੰਦੀ ਹੈ?
ਨਹੀਂ, ਮੈਂ ਨਹੀਂ ਦੱਸਦੀ ਹਾਂ।
ਫਿਰ ਮੈਂ ਦੱਸਦਾ।
ਉਹ ਤਾਂ ਗਲਤੀ ਨਾਲ ਹੋਇਆ, ਹਮੇਂ ਕੀ ਪਤਾ।
ਫਿਰ ਮੈਂ ਦੱਸਦਾ। ਚੱਲ ਫਿਰ ਇੱਧਰ ਮੂੰਹ ਕਰ।
ਬੋਲੋ।
ਅੱਜ ਜੋਤੀ ਤੋਂ ਨਾ ਇੱਕ ਮਰਡਰ ਹੋ ਗਿਆ। ਮਰਡਰ ਮਰਡਰ ਕਿਹਦਾ ਹੋਇਆ? ਗੱਲ ਇਹ ਸੀ, ਇੱਥੇ ਚਾਹ ਬਣਾਉਂਦੀ ਪਈ ਸੀਗੀ, ਚਾਹ ਬਣਾਉਂਦੀ ਸੀਗੀ ਤੇ ਉਸ ਤੋਂ ਬਾਅਦ ਇੱਕਦਮ ਕੀ ਯਾਦ ਆਇਆ ਸੀ?
ਚਾय ਪਾਣੀ।
ਹਾਂ, ਇੱਕਦਮ ਚਾਹ ਪੂਣੀ ਯਾਦ ਆਈ ਸੀ। ਦਿਮਾਗ ਦੇ ਵਿੱਚ ਕੁਛ ਸੋਚਦੀ ਪਈ ਸੀ ਕਿ ਮੇਰਾ ਮਨ ਅੱਜ ਬੈਠਿਆ ਬੈਠਿਆ ਪਤਾ ਨਹੀਂ ਕਿਉਂ ਆ, ਕੀ ਕਿਉਂ ਹੈਗਾ, ਮਨ ਖਰਾਬ ਜਿਹਾ ਹੋਇਆ ਪਿਆ ਸੀਗਾ।
ਮਨ ਖਰਾਬ ਜਿਹਾ ਹੋਇਆ ਪਿਆ।
ਤੇ ਦਿਮਾਗ ਚਾਹ ਬਣਦੀ ਪਈ ਸੀਗੀ ਤੇ ਇਹਦੇ ਦਿਮਾਗ 'ਚ ਇਹ ਆਇਆ ਕਿ ਚੱਲ ਮੈਂ ਚਾਹ ਪੂਣੀ ਚੱਕ ਲਵਾਂ। ਜਿੱਦਾਂ ਹੀ ਚਾਹ ਪੂਣੀ ਚੱਕਣ ਲਈ ਇਹਨੇ ਇੱਕ ਪੈਰ ਅੱਗੇ ਕੀਤਾ, ਉਹ ਦੂਜੇ ਪੈਰ ਥੱਲੇ ਨਾ ਇਹ ਚੂਹੀ ਦਾ ਬੱਚਾ ਆ ਗਿਆ। ਉਹ ਚੂਹੀ ਦਾ ਬੱਚਾ ਇਹਨੇ ਸਾਰਾ ਹੀ ਮਿੱਧਤਾ। ਉਹ ਮਿੱਧ ਨਹੀਂ, ਮਿੱਧਿਆ ਨਹੀਂ, ਚਲੋ ਕਿ ਹਲਕਾ ਜਿਹਾ ਪੈਰ ਆ ਗਿਆ ਤੇ ਤੇ ਇਹਦੇ ਪੈਰਾਂ ਥੱਲੇ ਚੂਹੀ ਦਾ ਬੱਚਾ ਆ ਗਿਆ।
ਸਾਰਾ? ਇੰਨਾ ਜ਼ਿਆਦਾ ਹੋਏਗਾ
ਛੋਟਾ ਜਿਹਾ ਸੀਗਾ ਇਹ, ਇੰਨਾ ਕੁ ਹੋਣਾ ਜੀ ਉਹ ਬੱਚਾ, ਇੰਨਾ ਕੁ, ਹਜੇ ਬੱਚਾ ਹੀ ਸੀਗਾ, ਛੋਟਾ ਹੀ ਸੀਗਾ।
ਤਿੰਨ ਚਾਰ ਕਿਲੋ।
ਤੇ ਹੁਣ ਇਹਨੇ ਗਲਤੀ ਨਾਲ ਤਾਂ ਕੀਤਾ ਨਹੀਂ, ਪਰ ਇਹ ਕਿ ਉਹ ਵਿਚਾਰਾ ਤੜਫਦਾ ਪਿਆ ਸੀਗਾ। ਇਹ ਮੈਨੂੰ ਕਹਿੰਦੀ ਕਿ ਜੇ ਕਹਿੰਦੀ ਗੌਰਵ ਆਹ ਕੰਮ ਹੋ ਗਿਆ। ਮੈਂ ਕਿਹਾ ਤੂੰ ਐਂ ਕਰ, ਥੋੜ੍ਹਾ ਜਿਹਾ ਪਾਣੀ ਦੇ ਉੱਪਰ ਪਾ ਜੇ ਕਿ ਚੱਲ ਉੱਠ ਜੇ। ਪਰ ਪਾਣੀ ਪੂਣੀ ਪਾਇਆ, ਜਦ ਤੱਕ ਉਹ ਵਿਚਾਰਾ ਦਮ ਛੱਡ ਗਿਆ ਸੀਗਾ। ਚੱਲ ਮੈਂ ਕਿਹਾ ਹੁਣ ਜੋ ਵੀ ਕੁਛ ਹੋਇਆ ਕੀ ਕਹੀਏ, ਹੁਣ ਜੋ ਰੱਬ ਨੂੰ ਮਨਜ਼ੂਰ ਸੀ। ਤੇ ਉਹ ਗੱਲ ਨੂੰ ਹੁਣ ਦਿਲ ਲਾ ਕੇ ਬੈਠੀ ਕਿ ਮੇਰੇ ਤੋਂ ਇੱਕ ਪਾਪ ਹੋ ਗਿਆ। ਹੁਣ ਜਿਵੇਂ ਰੱਬ ਨੇ ਲਿਖਿਆ ਸੀ ਹੋ ਗਿਆ, ਹੋ ਗਿਆ। ਤੁਸੀਂ ਵੀ ਸੋਚਦੇ ਹੋਣੇ ਕਿ ਪਤਾ ਨਹੀਂ ਕਿਹੜਾ ਕਾਂਡ ਹੋ ਗਿਆ ਤੇ ਕਾਂਡ ਖੋਲਦਾ ਪਹਾੜ ਤੋਂ ਨਿਕਲੀ ਚੂਹੀ ਹੈ ਨਾ। ਇਹ ਜੋਤੀ ਤੋਂ ਅੱਜ ਕਾਂਡ ਹੋ ਗਿਆ ਵਿਚਾਰੀ ਦਾ, ਮਨ ਬੈਠਿਆ ਪਿਆ ਵਿਚਾਰੀ ਦਾ। ਗਾਇਜ਼ ਆਹ ਦੇਖੋ, ਜੋਤੀ ਰੋਂਦੀ ਪਈ ਆ। ਇਹ ਰੋਂਦੀ ਤਾਂ ਪਈ ਆ ਕਿਉਂਕਿ ਉਹੀ ਕਾਂਡ ਹੋ ਗਿਆ ਤੇ ਉਹੀ ਬਸ ਜਿਹੜੀ ਨਿੱਕੀ ਜਿਹੀ ਗੱਲ ਚੱਲ ਹੋ ਗਈ ਹੋ ਗਈ, ਤੇ ਉਹਨੂੰ ਛੱਡ ਪਰੇ। ਪਰ ਫਿਰ ਬਸ ਹਟਦੀ ਨਹੀਂ, ਬਸ ਉਹੀ ਕਹਿੰਦੀ ਮੇਰਾ ਮਨ ਖਰਾਬ ਹੋ ਗਿਆ ਕਿ ਮੇਰੇ ਤੋਂ ਕਦੀ ਇੱਦਾਂ ਦਾ ਕੁਛ ਹੋਇਆ ਨਹੀਂ। ਆਹ ਦੇਖੋ, ਦੇਖਿਆ, ਦੱਸ, ਹੋ ਗਿਆ ਤੇ ਹੋ ਗਿਆ, ਫਿਰ ਕੀ ਹੋਇਆ ਵਾ?
ਗਾਇਸ, ਆ ਦੇਖੋ, ਮੈਂ ਰੋਟੀ ਬਣਾਉਣ ਲੱਗੀ ਸੀ। ਚਾਰ ਪੰਜ ਫੁਲਕੇ ਬਣਾਉਣੇ ਆ ਮੈਂ। ਦਹੀਂ ਨਾਲ ਅੱਜ ਰੋਟੀ ਖਾਵਾਂਗੇ, ਕਿਉਂਕਿ ਸਬਜ਼ੀ ਸੁਬਜ਼ੀ ਹੈ ਨਹੀਂ। ਆਪਾਂ ਦਹੀਂ ਨਾਲ ਹੀ ਖਾਵਾਂਗੇ ਅੱਜ, ਦੇਖਾਂਗੇ ਦੇਖਾਂਗੇ ਕੱਲ੍ਹ ਸਬਜ਼ੀ ਲਵਾਂਗੇ ਜੇ ਲੈਣੀ ਹੋਈ ਤਾਂ।
ਗਾਇਸ, ਸਬਜ਼ੀ ਇੰਨੀ ਕੁ ਮਹਿੰਗੀ ਹੋਈ ਪਈ ਨਾ, ਬਹੁਤ ਜ਼ਿਆਦਾ ਮਹਿੰਗੀ ਹੋਈ ਪਈ। ਅੱਸੀ ਰੁਪਏ ਕਿਲੋ ਤਾਂ ਗੋਭੀ ਆ, ਕੱਦੂ ਜਿਹਨੂੰ ਲੋਕੀ ਕੋਈ ਪੁੱਛਦਾ ਨਹੀਂ, ਪੰਜਾਹ ਰੁਪਏ ਕਿਲੋ ਉਹ ਆ।
ਹਾਂ, ਮੂਲੀਆਂ ਵੀ ਸੱਠ ਰੁਪਏ ਕਿਲੋ।
ਸੱਠ ਰੁਪਏ ਕਿਲੋ ਮੂਲੀਆਂ, ਦੱਸੋ ਤੇ ਕੀ ਕਰੇ ਬੰਦਾ? ਤੇ ਤੇ ਮੈਂ ਤਾਂ ਹੈਰਾਨ ਹੀ।
ਸਬਜ਼ੀਆਂ ਬਹੁਤ ਮਹਿੰਗੀਆਂ ਹੋ ਗਈਆਂ।
ਇੰਨੀਆਂ ਮਹਿੰਗੀਆਂ ਹੋ ਗਈਆਂ ਸਬਜ਼ੀਆਂ, ਬਹੁਤ ਮਹਿੰਗੀਆਂ ਹੋ ਗਈਆਂ।
ਕੀ ਕਰੀਏ, ਇਨਸਾਨ ਜਿਹਦੀ ਮਜਬੂਰੀ ਉਹਨੇ ਤਾਂ ਕਰਨਾ ਹੀ ਹੈ ਨਾ।
ਜਿਹੜਾ ਬੰਦਾ ਦਿਹਾੜੀ ਦੁੱਕੜ ਵਾਲਾ ਤੇ ਉਹ ਕੀ ਸਬਜ਼ੀ ਕੀ ਖਾ ਲੂਗਾ?
ਹਾਂ, ਸਾਡਾ ਤਾਂ ਔਖਾ ਹੀ ਹੋਇਆ ਪਿਆ ਵਾ।
ਉਹ ਤਾਂ ਵਿਚਾਰਾ ਫਿਰ ਦਾਲ ਚੌਲ ਹੀ ਕੰਮ ਚਲਾਊਗਾ। ਹੈਂ?
ਸਾਡਾ ਤਾਂ ਔਖਾ ਹੀ ਹੋਇਆ ਪਿਆ ਵਾ।
ਬਈ ਸਾਡਾ ਤਾਂ ਕੀ ਕਹੀਏ ਹੁਣ, ਔਖਾ ਤਾਂ ਹੈਗਾ, ਹੁਣ ਕੀ ਕਹੀਏ, ਬਹੁਤ ਔਖਾ ਹੋਇਆ ਪਿਆ।
ਹਾਂ, ਬਸ ਇੱਕ ਮਜਬੂਰੀ ਹੈ ਜਿਹੜਾ ਸਾਰਦੇ ਪਏ ਆਪਾਂ। ਹਾਂਜੀ।
ਨਹੀਂ ਤੇ ਇਸ ਤਰ੍ਹਾਂ ਦੀ ਕਦੀ ਅਸੀਂ ਸਬਜ਼ੀਆਂ ਆ ਇਸ ਤਰ੍ਹਾਂ ਦੇ ਕਦੀ ਟਾਈਮ ਕੱਟੇ ਨਹੀਂ ਹੈਗਾ ਜਿਸ ਤਰ੍ਹਾਂ ਟਾਈਮ ਅਸੀਂ ਹੁਣ ਕੱਟ ਰਹੇ ਹਾਂ।
ਹਾਂ, ਕਦੇ ਵੀ ਨਹੀਂ ਕੱਟਿਆ।
ਕਦੀ ਨਹੀਂ ਕੱਟੇ ਅਸੀਂ, ਮਤਲਬ ਕਿ ਜਿਸ ਤਰ੍ਹਾਂ ਟਾਈਮ ਹੁਣ ਕੱਟ ਰਹੇ ਹਾਂ। ਕਿਉਂਕਿ ਗੱਲ ਇਹ ਹੈ ਕਿ ਦਾਲ ਆਲੂ, ਦਾਲ ਆਲੂ, ਦਾਲ ਆਲੂ, ਬਸ ਇਹ ਦੋ ਚੀਜ਼ਾਂ ਬਣ ਰਹੀ ਹੈ, ਤੀਸਰਾ ਦਹੀਂ ਹੋ ਗਿਆ ਬਸ ਕਦੀ ਕਦਾਰ।
ਬਸ ਇਹ ਜਾਂ ਫਿਰ ਦਾਲ ਆਲੂ
ਬਸ ਅਸੀਂ ਇਹ ਤਿੰਨ ਚੀਜ਼ਾਂ ਹੀ ਬਣਾ ਰਹੇ ਹਾਂ ਜ਼ਿਆਦਾਤਰ, ਕਿਉਂਕਿ ਹੋਰ ਕੁਛ ਨਹੀਂ ਬਣਾ। ਤੁਸੀਂ ਪਿਛਲੀ ਦਸ ਵੀਡੀਓ ਵੀ ਚੈੱਕ ਕਰਕੇ ਦੇਖ ਲਓ, ਉਹਦੇ ਵਿੱਚ ਵੀ ਤੁਹਾਨੂੰ ਸਬਜ਼ੀਆਂ ਇਹੀ ਦਿਖਣਗੀਆਂ ਜਾਂ ਘੀਆ ਦੇਖੂਗੀ ਬਸ।
ਹਾਂ, ਘੀਆ ਜਾਂ ਫਿਰ ਉਹ।
ਬਸ ਮਤਲਬ ਕਿ ਜੇ ਅਸੀਂ ਕਹੀਏ ਕਿ ਆਲੂ ਗੋਭੀ, ਆਲੂ ਮਟਰ ਜਾਂ ਅਰਬੀ ਜਾਂ ਕੁਛ, ਤੇ ਇਹੋ ਜਿਹਾ ਕੁਛ ਨਹੀਂ।
ਕੁਛ ਨਹੀਂ ਹੈਗਾ।
ਕਿਉਂਕਿ ਗੱਲ ਇਹ ਹੈ ਕਿ ਦਿਹਾੜੀ ਦੁੱਕੜ ਵਾਲਾ ਬੰਦਾ ਕੀ ਸਬਜ਼ੀ ਲਊਗਾ ਅਤੇ ਕੀ ਬਣਾਊਗਾ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਦੂਸਰਾ ਇਹ ਕਿ ਪਾਪਾ ਦਾ ਇਹ ਕੰਮ ਨਹੀਂ ਚੱਲ ਰਿਹਾ, ਜੇ ਕੰਮ ਚੱਲੇ ਪਾਪਾ ਦਾ ਫੇਰ ਵੀ ਹੈ।
ਕੰਮ ਕਾਜ ਵੀ ਅੱਜ ਕੱਲ੍ਹ ਢਿੱਲਾ ਹੀ ਆ।
ਪਾਪਾ ਦਾ ਕੰਮ ਇੰਨਾ ਕੁ ਡਾਊਨ ਆ ਨਾ, ਨਹੀਂ ਤਾਂ ਪਾਪਾ ਮਤਲਬ ਕਿ ਰੋਜ਼ ਦੇ ਮਤਲਬ ਕਿ ਜ਼ਿਆਦਾ ਨਹੀਂ ਤਾਂ ਚਲੋ ਕੁਛ ਲੈ ਆਉਂਦੇ ਸੀਗੇ। ਅੱਜ ਕੱਲ੍ਹ ਤਾਂ ਪਾਪਾ ਨੂੰ ਮਿਲਦੀ ਨਹੀਂ।
ਹਾਂ, ਅੱਜ ਮਿਲਦੇ ਹੀ ਨਹੀਂ।
ਮੈਂ ਕਹਿੰਦਾ ਪੰਜਾਹ ਰੁਪਏ ਬਣਾਉਣੇ ਕਹਿੰਦੇ ਬਹੁਤ ਔਖੇ ਹੋਏ ਪਏ ਨੇ, ਪਾਪਾ ਇਹ ਕਹਿੰਦੇ ਸੀ, ਕਿਉਂਕਿ ਰਿਕਸ਼ਾ ਦਾ ਤੁਹਾਨੂੰ ਪਤਾ ਕੰਮ ਕਿੰਨਾ ਕੁ, ਕੰਮ ਹੈ ਹੀ ਨਹੀਂ ਰਿਕਸ਼ਾ ਦਾ ਅੱਜ ਕੱਲ੍ਹ।
ਹਾਂ,
ਜੇ ਰਿਕਸ਼ਾ ਦਾ ਕੰਮ ਹੋਵੇ ਨਹੀਂ ਨਾ,
ਬਹੁਤ ਔਖਾ ਹੈ, ਬਹੁਤ ਜ਼ਿਆਦਾ।
ਕਿਉਂਕਿ ਅੱਜ ਕੱਲ੍ਹ ਦਾ ਟੈਂਪੂ ਟੂੰਪੂ ਸਭ ਚੱਲਦੇ ਨੇ, ਰਿਕਸ਼ਾ ਦਾ ਕੋਈ ਪੁੱਛਦਾ ਨਹੀਂ। ਹਾਂ, ਰਿਕਸ਼ਾ ਦੇ ਫੈ
ਅੱਜ ਕੱਲ੍ਹ ਤਾਂ ਉਹ ਈ ਰਿਕਸ਼ਾ ਵੀ ਜ਼ਿਆਦਾ ਚੱਲਣ ਲੱਗ
ਈ ਰਿਕਸ਼ਾ ਵੀ ਜ਼ਿਆਦਾ ਚੱਲਦੇ ਆ, ਤਾਂ ਦੂਜੀ ਰਿਕਸ਼ਾ ਫਿਰ ਕੀ ਇਹਦੇ ਵਿੱਚ ਹੈ ਨਹੀਂ ਨਾ ਇੰਨਾ ਕੰਮ, ਅਤੇ ਇਸ ਕਰਕੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ।
ਹਾਂਜੀ।
ਹੁਣ ਜੇ ਪਾਪਾ ਨੂੰ ਕਹੀਏ ਕਿ ਕਿ ਜੇ ਕੰਮ ਚੇਂਜ ਕਰ ਲਓ ਜਾਂ ਕੁਛ ਕਰ ਲਓ, ਉਹ ਕਹਿੰਦੇ ਕਿ ਮੇਰੇ ਤੋਂ ਹੁੰਦਾ ਨਹੀਂ ਚੇਂਜ, ਕਿ ਮੈਂ ਤਾਂ ਹੁਣ ਇਹ ਜਿਹੜਾ ਕਰਦਾ ਉਹੀ ਕਰਦਾ ਵਾ।
ਉਹ ਗਿੱਝੇ ਹੋਏ ਆ ਨਾ ਇਹ ਕੰਮ ਨੂੰ ਤਾਂ।
ਹੁਣ ਚਲੋ ਚਲੋ ਠੀਕ ਹੈ ਗਾਇਜ਼।
ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਤੇ ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ। ਤਦ ਤੱਕ ਲਈ ਬਾਏ ਬਾਏ, ਮਿਲਦੇ ਆ ਨੈਕਸਟ ਵਲੌਗ 'ਚ।